ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਅੱਜ ਕਾਫੀ ਦਿਨਾਂ ਤੋਂ ਖੇਤ ਗੇੜਾ ਵੱਜਿਆ, ਆਪਣੇ ਚਾਚੇ ਹੋਰੀ ਲਾ ਰਹੇ ਹੈਗੇ ਜੀ ਸ਼ਿਮਲਾ ਮਿਰਚ ਨੂੰ ਪਾਣੀ, ਤੁਸੀਂ ਦੇਖ ਸਕਦੇ ਹੋ। ਤੇ ਅੱਜ ਆਪਾਂ ਚਾਚੇ ਤੋਂ ਸਾਰੀ ਜਾਣਕਾਰੀ ਲੈਂਦੇ ਆ, ਸ਼ਿਮਲਾ ਮਿਰਚ ਕਦੋਂ ਲੱਗਦੀ ਆ, ਕਦੋਂ ਇਹਦਾ ਬੀਜ ਟਿਕਦਾ, ਸਾਰੀ ਜਾਣਕਾਰੀ ਪੁੱਛਦੇ ਆ। ਹੋਰ ਚਾਚਾ ਜੀ ਠੀਕ ਹੋ?
ਠੀਕ ਆ ਜੀ, ਠੀਕ ਆ।
ਅੱਛਾ ਚਾਚਾ ਜੀ, ਪਹਿਲਾਂ ਤਾਂ ਇਹ ਦੱਸੋ ਵੀ ਜਿਹੜੀ ਇਹ ਸ਼ਿਮਲਾ ਮਿਰਚ ਹੈ, ਕਦੋਂ ਇਹਦੀ ਪੈਦਾਵਾਰ, ਕਦੋਂ ਇਹਦਾ ਬੀਜ ਧਰਿਆ ਜਾਂਦਾ, ਕਦੋਂ ਇਹ ਵੱਟਾਂ ਤੇ ਲੱਗਦੀ ਹੈ?
ਹਾਂਜੀ, ਇਹ ਜੀ ਆਪਾਂ ਮਿਰਚ ਲਾਈ ਆ ਇੰਦਰਾ ਕੰਪਨੀ ਦੀ,
ਇੰਦਰਾ, ਠੀਕ ਹੈ।
ਸਿੰਜੈਂਟਾ ਕੰਪਨੀ ਦੀ ਇੰਦਰਾ ਮਿਰਚ, ਸਿੰਜੈਂਟਾ।
ਸਿੰਜੈਂਟਾ, ਠੀਕ ਹੈ।
ਤੇ ਇਹ ਦਸਵੇਂ ਮਹੀਨੇ ਦੀ ਪੰਦਰਾਂ ਤਰੀਕ ਨੂੰ ਬੈੱਡ ਬਣਾ ਕੇ ਇਹਦਾ ਬੀਜ ਰੱਖਿਆ ਗਿਆ।
ਠੀਕ ਹੈ ਜੀ।
ਬੀਜ ਰੱਖਣ ਤੋਂ ਬਾਅਦ ਇਹ ਪੱਚੀ ਅਠਾਈ ਦਿਨਾਂ ਦਾ ਜਦੋਂ ਬੂਟਾ ਹੋ ਗਿਆ, ਇਹ ਮੈਂ ਵੱਟਾਂ ਤੇ ਲੱਗ ਗਿਆ।
ਕਹਿੰਦਾ ਮਤਲਬ ਚਾਰ ਚਾਰ ਉਂਗਲਾਂ ਜਦੋਂ
ਅਠਾਈ ਅਠਾਈ ਇੱਕ ਦਿਨਾਂ ਦੀ ਮੰਨ ਲਓ, ਹਾਂ ਹਾਂ।
ਅਠਾਈ ਕੁ ਦਿਨਾਂ ਚਾਰ ਚਾਰ ਉਂਗਲਾਂ ਜਿਹਾ ਹੋ ਜਾਂਦਾ ਉਦੋਂ। ਠੀਕ ਹੈ।
ਉਸ ਤੋਂ ਬਾਅਦ ਬਸ ਇਹਨੂੰ ਥੋੜਾ ਪਾਣੀ ਦਿੰਦੇ ਰਹੇ ਬਸ।
ਪਹਿਲਾਂ ਵੱਟਾਂ ਪਾਈਆਂ, ਵੱਟਾਂ ਪਾ ਕੇ ਤੇ ਵੱਟਾਂ ਦੀ ਸਾਈਡ ਤੇ ਮਿਰਚ ਲਾਤੀ ਕਿ ਪਹਿਲਾਂ ਵਿਚਾਲੇ ਲਾਈ ਸੀ?
ਹਾਂ, ਨਹੀਂ ਨਹੀਂ, ਸਾਈਡ ਤੇ ਲੱਗਦੀ ਹੈ, ਸੂਰਜ ਵਾਲੇ ਪਾਸੇ।
ਸਾਈਡ ਤੇ ਲੱਗਦੀ ਹੈ। ਅੱਛਾ, ਤੇ ਇਹ ਲੱਗਦੀ ਵੱਟਾਂ ਤੇ ਹੀ ਚਾਚਾ ਜ਼ਿਆਦਾਤਰ?
ਹਾਂਜੀ ਹਾਂ। ਇਹ ਜੀ ਬੈਨੀਫਿਟ ਇਹ ਹੈ ਜੀ, ਪਾਣੀ ਘੱਟ ਲੈਂਦੀ ਹੈ ਇਹ, ਜ਼ਿਆਦਾ ਪਾਣੀ ਨਾਲ ਬੂਟਾ ਮਰਦਾ।
ਵੱਟਾਂ ਤੇ ਲਾਉਣ ਦਾ ਕੀ ਇਹਦਾ ਬੈਨੀਫਿਟ ਹੈ?
ਵੱਟਾਂ ਤੇ ਇਹਦੀ ਸਲਾਹ ਵੀ ਚੜਾਉਣੀ ਹੁੰਦੀ ਹੈ, ਥੋੜਾ ਪਾਣੀ ਚਾਹੀਦਾ।
ਅੱਛਾ, ਠੀਕ ਹੈ।
ਹਾਂ, ਪੱਧਰ ਬਾਣ ਚ ਪਾਣੀ ਚ ਕਾਮਯਾਬ ਨਹੀਂ ਇਹ,
ਅੱਛਾ, ਵੀ ਜੇ ਜ਼ਿਆਦਾ ਪਾਣੀ ਲੱਗ ਗਿਆ ਤਾਂ ਮੱਚ ਜਾਂਦਾ ਬੂਝਾ।
ਮੱਚ ਜਾਂਦਾ ਬੂਟਾ, ਖਤਮ ਹੋ ਜਾਂਦਾ।
ਠੀਕ ਹੈ, ਠੀਕ ਹੈ। ਤੇ ਇਹ ਲਿਫਾਫੇ ਕਿਉਂ ਪਾਏ ਚਾਚਾ?
ਲਿਫਾਫੇ ਦਾ ਜੀ ਅੱਗੇ ਪਹਿਲਾਂ ਝੋਨੇ ਦਾ ਸਲਾਰਾ ਵੱਢ ਕੇ ਲਾ ਲੈਂਦੇ ਸੀ, ਉਹ ਜਿਹੜਾ ਮਿਰਚ ਦਾ ਫਲ ਦੇਣ ਦਾ ਰੀਜਨ ਆ, ਉਹ ਲੰਮਾ ਵਗ ਜਾਂਦਾ ਸੀ, ਲੇਟ ਦਿੰਦੀ ਸੀ ਫਲ।
ਅੱਛਾ
ਇਹ ਲਿਫਾਫੇ ਨਾਲ ਛੇਤੀ ਫਲ ਦਿੰਦੀ ਹੈ ਤੇ ਕੋਰੇ ਤੋਂ ਬਚਤ ਹੋ ਜਾਂਦੀ ਹੈ, ਇਹਦੀ ਖਰਚਾ ਵੀ ਘੱਟ ਹੈ।
ਅੱਛਾ। ਹਾਂ, ਖਰਚਾ ਵੀ ਘੱਟ ਤੇ ਬਾਕੀ ਐਂ ਵੀ ਮੈਨੂੰ ਐ ਲੱਗਦਾ ਵੀ ਜਿਹੜਾ ਸਲਾਰਾ ਲਾਉਣੇ ਆ ਆਪਾਂ, ਸਲਾਰਾ ਤਾਂ ਚੌਵੀ ਘੰਟੇ ਲੱਗੇ ਹੀ ਰਹਿਣਾ, ਧੁੱਪ ਵੀ ਨਹੀਂ ਲੱਗਦੀ ਇਹਨੂੰ।
ਹਾਂ ਜੀ ਹਾਂ, ਬੂ ਬੂਟੇ ਨੂੰ ਵੀ ਦਿੱਕਤ ਲੱਗਦੀ ਹੈ, ਬੂਟਾ ਪ੍ਰਫੁੱਲਤ ਵੱਧ ਹੁੰਦਾ, ਨੰਗੀ ਰਹਿੰਦਾ।
ਇਹ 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 ਜਿਹੜਾ ਹੁਣ ਲਿਫਾਫਾ ਗਾ ਵੀ ਆਪਾਂ ਸ਼ਾਮ ਨੂੰ ਚਾਹੇ ਪਾ ਦਈਏ।
ਹਾਂ, ਜੇ ਆਪਾਂ ਨੂੰ ਲੱਗੇ ਮੌਸਮ ਵੀ ਕੋਰਾ ਪਊਗਾ ਪਾ ਵੀ ਦਿੰਦੇ ਆ, ਜੇ ਮੌਸਮ ਬੱਦਲਬਾਈ ਚ ਹੋਵੇ ਵੀ ਕੋਰਾ ਨਹੀਂ ਪੈਂਦਾ, ਨਹੀਂ ਵੀ ਦਿੰਦੇ।
ਹਾਂ, ਇਹਦਾ ਇਹ ਬੈਨੀਫਿਟ ਵਧੀਆ ਨਾ ਸਲਾਰੇ ਦਾ।
ਹਾਂ ਹਾਂ ਹਾਂ,
ਜਿਹੜਾ ਉਹ ਸਲਾਰਾ ਮੰਨ ਲਓ ਜਿਹੜਾ ਮਹੀਨਾ ਜਾਂ ਡੇਢ ਮਹੀਨੇ ਉਹ ਲੱਗੇ ਹੀ ਰਹਿੰਦਾ ਸੀਗਾ,
ਉਹ ਦੋ ਤਿੰਨ ਮਹੀਨੇ ਲੱਗਿਆ ਰਹਿੰਦਾ ਬੂਟੇ ਨੂੰ, ਦਿੱਕਤ ਪੈਂਦੀ ਹੈ।
ਬੂਟਾ ਗਰੋਥ ਨਹੀਂ ਕਰਦਾ।
ਹਾਂਜੀ ਹਾਂ, ਗਰੋਥ ਨਹੀਂ ਕਰਦਾ ਪੂਰੀ।
ਹਾਂ, ਤੇ ਕਈ ਬੂਝੇ ਨੇ ਤਾਂ ਫਲ ਚੱਕ ਵੀ ਰੱਖਿਆ ਮੇਰੇ ਸਾਹਮਣੇ, ਉਹ ਤੁਸੀਂ ਦੇਖ ਸਕਦੇ ਹੋ।
ਹਾਂ ਹਾਂ, ਇੱਕ ਬਸ ਮਹੀਨੇ ਤੱਕ ਫਰੂਟ ਦੇ ਦੂ ਜੀ।
ਅੱਛਾ, ਫਲ ਮੰਨ ਲਓ ਚਾਚਾ ਕਹਿੰਦਾ ਮਹੀਨੇ ਕੁ ਤੱਕ ਫਲ ਆ ਜਿਹੜਾ
ਹਾਂ, ਤਿਆਰ ਹੋ ਜੂ। ਹਾਂਜੀ ਹਾਂ,
ਤਿਆਰ ਹੋ ਜਾਊਗਾ। ਤੇ ਫਿਰ ਕੈ ਕਿੰਨੇ ਮਹੀਨੇ ਤੱਕ ਇਹ ਚੱਲੀ ਜਾਂਦੀ ਹੈ ਫਸਲ?
ਇਹ ਜੂਨ ਤੱਕ ਵਗ ਜੂ।
ਜੂਨ ਤੱਕ, ਛੇਵੇਂ ਮਹੀਨੇ ਤੱਕ ਚੱਲੀ ਜਾਂਦਾ।
ਹਾਂ, ਛੇਵੇਂ ਮਹੀਨੇ ਤੱਕ। ਹਾਂ, ਜੇ ਸਹੀ ਮੌਸਮ ਦੇ ਡਿਪੈਂਡ ਆ।
ਠੀਕ ਹੈ। ਹਾਂ, ਜੇ ਜ਼ਿਆਦਾ ਗਰਮੀ ਗੁਰਮੀ ਪੈ ਜੇ
ਹਾਂ, ਫੇਰ ਤਾਂ ਲਾਲ ਹੋਣ ਲੱਗ ਜਾਂਦੇ ਛੇਤੀ, ਊਂ ਜੇ ਸਹੀ ਮੌਸਮ ਰਹੇ ਤਾਂ ਜੂਨ ਤੱਕ ਵਗ ਜਾਂਦਾ।
ਤੇ ਰੇਟ ਰੂਟ ਚਾਚਾ ਦਾ ਹਾਈਐਸਟ ਕਿੰਨਾ ਕੁ ਵਗ ਜਾਂਦਾ?
ਰੇਟ ਤਾਂ ਭਾਈ ਮੰਡੀ 'ਚ ਜਾਏ ਤੋਂ ਪਤਾ ਲੱਗਦਾ, ਜੇ ਗੇਤੀ ਹੋਵੇ ਚੰਗੇ ਰੁਪਈਏ ਵਟਾ ਦਿੰਦੀ ਹੈ।
ਠੀਕ ਹੈ, ਠੀਕ ਹੈ।
ਹਾਂ ਹਾਂ
ਪਹਿਲਾਂ ਤਾਂ ਅਸੀਂ ਵੀ ਲਾਉਂਦੇ ਰਹੇ ਹਾਂ, ਬਹੁਤ ਲਾਈ ਆ।
ਹਾਂ ਹਾਂ
ਬਾਕੀ ਸਾਡੇ ਪਿੰਡ ਇੱਧਰ ਲਾਲੇਆਣਾ, ਤਲਵੰਡੀ ਸਾਬੋ ਬਹੁਤ ਲੱਗਦੀ ਰਹੀ ਹੈ ਮਿਰਚ। ਥੋੜ੍ਹਾ ਜਿਹਾ ਵਿੱਚ ਦੀ ਰੇਟ ਘੱਟ ਗਏ ਸੀਗੇ, ਜਿਹਦੇ ਕਰਕੇ ਕਿ ਕਿਸਾਨਾਂ ਨੂੰ ਥੋੜ੍ਹਾ ਜਿਹਾ ਨੁਕਸਾਨ ਸਹਿਣਾ ਪੈ ਗਿਆ ਸੀ, ਹੈ ਨਾ, ਉਹਦਾ ਕਰਕੇ ਘੱਟ ਗਿਆ ਸੀਗਾ ਆਪਣਾ ਪਿੰਡ, ਅਤੇ ਦੁਬਾਰਾ ਸਟਾਰਟ ਕੀਤਾ ਹੈਗਾ।
ਹਾਂ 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 ਹਾਂ।
ਵੈਸੇ ਤੁਸੀਂ ਤਾਂ ਲਾ ਹੀ ਰਹੇ ਹੋ ਉਦੋਂ ਤੋਂ, ਹੈ ਨਾ?
ਅਸੀਂ ਨਹੀਂ ਛੱਡਿਆ, ਵਿੱਚ ਦੀ ਇੱਕ ਦੋ ਸਾਲ ਗਏ ਪਿਆ ਸੀ, ਲਾਉਂਦੇ ਰਹੇ ਹਾਂ।
ਠੀਕ ਹੈ, ਠੀਕ ਹੈ। ਚਲੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਚਾਚਾ ਜੀ ਹੋਰਾਂ ਨੂੰ ਜਿਹੜੀ ਇਹਦਾ ਮਿਹਨਤ ਦਾ ਮੁੱਲ ਪਵੇ, ਹੈ ਨਾ, ਕਿਉਂਕਿ ਬਹੁਤ ਜ਼ਿਆਦਾ ਮਿਹਨਤ ਹੋ ਜਾਂਦੀ ਹੈ।
ਹਾਂਜੀ ਹਾਂ।
ਸਾਰਾ ਸਾਰਾ ਟੱਬਰ ਫਸਲ ਦੇ ਵਿੱਚ ਇਹਨੂੰ ਪੈਦਾ ਕਰਨ ਦੇ ਵਿੱਚ ਲੱਗਿਆ ਰਹਿੰਦਾ, ਤੁਸੀਂ ਦੇਖ ਸਕਦੇ ਹੋ। ਬਾਕੀ ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਸਾਡੇ ਚੈਨਲ ਦੇ ਉੱਪਰ ਹਰ ਤਰ੍ਹਾਂ ਦੀਆਂ ਵੀਡੀਓ ਅਪਲੋਡ ਹੋਇਆ ਕਰਨਗੀਆਂ। ਪੇਜ ਨੂੰ ਫੋਲੋ ਕਰ ਲਓ, ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤਾਂ ਕਿ ਇਹ ਵੀਡੀਓ ਹਰ ਕਿਸਾਨ ਤੱਕ ਪਹੁੰਚ ਸਕੇ। ਤੇ ਹੋਰ ਚਾਚਾ ਜੀ ਕੋਈ ਜਾਣਕਾਰੀ ਦੇਣਾ ਚਾਹੁੰਦੇ ਹੋ ਕਿਸਾਨਾਂ ਨੂੰ?
ਜਾਣਕਾਰੀ ਤਾਂ ਜੀ ਹੱਥੀਂ ਮਿਹਨਤ ਕਰੇ ਕਿਸਾਨ ਆਪਦਾ, ਸਬਜ਼ੀ ਲਾਵੇ।
ਠੀਕ ਹੈ,
ਸਬਜ਼ੀ ਬਾਜ਼ਾਰਾਂ 'ਚ ਗੰਦਾ ਸੀਵਰੇਜਾਂ ਦੀ ਆਉਂਦੀ ਹੈ, ਮਾੜੀ ਆ, ਬਿਮਾਰੀਆਂ ਨੂੰ ਸੱਦਾ ਦਿੰਦੀ ਹੈ।
ਹਾਂ ਠੀਕ ਹੈ, ਸਮਝ ਗਿਆ ਜੀ।
ਇਸੇ ਕਰਕੇ ਆਪਾਂ ਨੂੰ ਤਾਂ ਕਿਸਾਨਾਂ ਨੂੰ ਸੁਝਾਅ ਆ ਵੀ ਆਪਦੀ ਦੇਸੀ ਲਾਇਆ ਕਰੋ, ਖਾਣ ਜੋਗਰੀ ਤਾਂ ਲਾਈ ਕਰੋ ਘੱਟੋ ਘੱਟ।
ਵੀ ਕਹਿਣ ਦਾ ਮਤਲਬ ਜਿਹੜੇ ਕਿਸਾਨਾਂ ਕੋਲੇ ਚਲੋ ਜ਼ਮੀਨ ਹੈਗੀ ਹੈ ਨਾ ਘਰ ਦੀ, ਵੀ ਘਰ ਦੀ ਸਬਜ਼ੀ ਪੈਦਾ ਕਰਕੇ ਖਾਣ ਤਾਂ ਬਹੁਤ ਚੰਗੀ ਗੱਲ ਆ।
ਹਾਂ ਹਾਂ, ਜ਼ਰੂਰ ਜ਼ਰੂਰ। ਹਾਂਜੀ,
ਹਾਂ ਚਲੋ ਠੀਕ ਹੈ ਜੀ, ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਠੀਕ ਹੈ ਚਾਚਾ ਜੀ, ਧੰਨਵਾਦ ਜੀ ਸਾਰਿਆਂ ਦਾ।
ਠੀਕ ਹੈ ਜੀ।